ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਹੋਏ ਸੜਕ ਹਾਦਸੇ 'ਚ ਇੱਕ 42 ਸਾਲ ਦੀ ਔਰਤ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਦੱਸਿਆ ਗਿਆ ਹੈ ਕਿ ਗੁਰਮੀਤ ਕੌਰ ਦੀ ਉਮਰ ਜਿਹੜੀ ਹੈ ਉਹ 42 ਸਾਲ ਤੇ ਆਜ਼ਮਪੁਰਾ ਜਿਹੜਾ ਹੈ ਉਸ ਦੀ ਰਹਿਣ ਵਾਲੀ ਹੈ ਤੇ ਉਸ ਦੀ ਲੜਕੀ ਇੰਦਰਜੀਤ ਕੌਰ ਜੋ ਕਿ ਐਕਟੀਵਾ ਤੇ ਸਵਾਰ ਹੋ ਕੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ ਆਪਣੇ ਪਿੰਡ ਜਾ ਰਹੀ ਸੀ, ਰਾਹ 'ਚ ਇੱਕ ਤੇਜ਼ ਰਫ਼ਤਾਰ ਆ ਰਹੇ ਕਿਸੇ ਗੱਡੀ ਦੇ ਨਾਲ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਤੇ ਜਿਸ ਦੇ ਚਲਦੇ ਐਕਟੀਵਾ ਤੇ ਸਵਾਰ ਗੁਰਮੀਤ ਕੌਰ ਦੀ ਕਾਰ ਦੇ ਹੇਠਾਂ ਕੁਚਲ ਜਾਣ ਦੇ ਕਾਰਨ ਮੌਕੇ ਤੇ ਹੀ ਮੌਤ ਹੋ ਗਈ। ਉਧਰ ਹੀ ਕਾਰ ਸਵਾਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਾਰ ਸਵਾਰ ਵੀ ਇਸ ਹਾਦਸੇ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੋਂ ਕਾਰ ਸਮੇਤ ਫਰਾਰ ਹੋ ਗਿਆ ਤੇ ਹਾਦਸੇ ਤੋਂ ਬਾਅਦ ਐਕਟੀਵਾ ਤੇ ਸਵਾਰ ਮ੍ਰਿਤਕਾ ਦੀ ਧੀ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਸੂਚਿਤ ਕੀਤਾ ਗਿਆ ਹੈ ਤੇ ਰਾਹਗੀਰਾਂ ਵੱਲੋਂ ਪੁਲਿਸ ਨੂੰ ਹਾਦਸੇ ਦੀ ਸੂਚਨਾ ਵੀ ਦਿੱਤੀ ਗਈ ਹੈ। ਜਦਕਿ ਪੁਲਿਸ ਦੀ ਦੇਰੀ ਨਾਲ ਆਉਣ ਕਾਰਨ ਸਥਾਨਕ ਲੋਕਾਂ ਵੱਲੋਂ ਬਟਾਲਾ ਰੋਡ ਜਾਮ ਕੀਤਾ ਗਿਆ ਤੇ ਪੁਲਿਸ ਵਿਰੁੱਧ ਹੰਗਾਮਾ ਵੀ ਕੀਤਾ ਗਿਆ। ਉੱਥੇ ਹੀ ਮੁੜ ਪੁਲਿਸ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਕਾਰਵਾਈ ਕਰਨ ਦਾ ਆਸ਼ਵਾਸਨ ਦੇ ਕੇ ਜਾਮ ਖੁਲਵਾਇਆ ਗਿਆ। ਤੇ ਆਓ ਸੁਣ ਲੈਂਦੇ ਹਾਂ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ ਤੇ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦੇ ਖਿਲਾਫ ਆਪਣਾ ਗੁੱਸਾ ਜਿਹੜਾ ਹੈ ਉਹ ਕੱਢਿਆ ਹੈ।
ਉਹਨਾਂ ਮੌਕਾ ਹੀ ਨਹੀਂ ਦਿੱਤਾ ਜੀ ਹਸਪੀਟਲ।
ਪੁਲਿਸ ਵਾਲੇ ਆਏ?
ਪੁਲਿਸ ਵਾਲੇ ਆਏ ਸੀ, ਆਏ ਸੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਰ ਨਾ, ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਇਆ ਜੀ।
ਕੋਈ ਕਾਰਵਾਈ ਨਹੀਂ ਜੇ ਕੋਈ ਡੇਢ ਘੰਟਾ ਹੋ ਗਿਆ ਜੇ।
ਗੱਡੀ ਵਾਲੇ ਡੇਢ ਘੰਟਾ।
ਇਹ ਡੇਢ ਘੰਟਾ ਹੋ ਗਿਆ ਜੇ, ਘੰਟਾ ਡੇਢ ਘੰਟਾ ਹੋ ਗਿਆ ਜੇ, ਇਦਾਂ ਹੀ ਅਸੀਂ ਸੜਕ ਦੇ ਉੱਤੇ ਰੋਡ ਤੇ ਆ ਘੰਟਾ ਭਾਜੀ ਹੋ ਗਿਆ ਜੇ। ਮੇਰੇ ਪਿੰਡ ਫੋਨ ਗਿਆ ਸੀ ਵੀ ਏਦਾਂ ਤੇਰੇ ਗੁਆਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਏ ਤੇ ਇਹਦਾ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਡਏ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੇ। ਮਹਾਜਨ ਹਸਪੀਟਲ ਦੇ ਵਿੱਚ ਡਏ ਆ ਕਲਦਾਉਣ। ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ ਨੂੰ ਮੌਕੇ ਦਾ ਸਾਰਾ ਪਤਾ ਹੈਗਾ। ਤੇ ਇਹਦਾ ਤੇ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੀ ਇਹਦਾ ਭਰਾ, ਉਹ ਘਰ ਬੈਠਾ ਜੇ ਤੇ ਇਹ ਵਿਚਾਰੀ ਇਹਨੇ ਧੀ ਜਵਾਈ, ਆਹ ਧੀ ਤੇ ਆਹ ਜਵਾਈ ਨੂੰ ਪੁੱਤ ਬਣਾਇਆ ਇਹਨੇ, ਤੇ ਇਹਨਾਂ ਦੇ ਸਿਰ ਤੇ ਘਰ ਸੀ। ਦੀਵਾ ਬੁਝ ਗਿਆ ਜੀ ਇਹ ਘਰ ਦਾ। ਤੇ ਗੱਡੀ ਨੰਬਰ ਆ ਵੀਰ ਨੂੰ ਅਸੀਂ ਹੁਣੇ ਲਿਖਾ ਕੇ ਗਿਆ ਜੀ। ਆਓ ਦੱਸੋ ਗੱਡੀ ਨੰਬਰ ਭਾਜੀ, ਆਓ ਦੱਸੋ, ਆ ਗੱਡੀ ਨੰਬਰ ਦੱਸੋ ਜੀ।
ਇਹ ਆ ਗੱਡੀ ਨੰਬਰ HR 100 40।
ਕਿਹੜੀ ਗੱਡੀ ਹੈ?
ਗੱਡੀ ਦਾ ਨਹੀਂ ਇਸ ਗੱਲ ਦਾ ਪਤਾ, ਨੰਬਰ ਆ ਗਿਆ ਗੱਡੀ ਵੀ ਆਪੇ ਆ ਜਾਣਾ ਜਦੋਂ ਇਹ ਹਰਿਆਣਾ ਨੰਬਰ ਗੱਡੀ ਜੀ।
ਤੇ ਫਿਰ ਬੋਲੇ ਭਾਜੀ, ਕਿਹੜਾ ਨੰਬਰ ਹੈ?
HR 100 40 20।
40 20।
40 20।
ਭਾਈ 2-3 ਘੰਟੇ ਹੋ ਗਏ ਉਹਨੂੰ ਬੈਠਿਆਂ ਨੇ ਤੇ ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਤੇ ਕੋਈ ਸੁਣਵਾਈ ਨਹੀਂ ਹੋਣੀ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀ ਵਾਲਿਆਂ ਨੂੰ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਨੂੰ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਕੀ ਲੱਗਦੇ ਤੁਹਾਡੇ?
ਮੇਰੀ ਕੁੜਮਣੀ ਆ, ਇਹ ਉਹਦਾ ਘਰ ਵਾਲਾ।
ਉਹਨਾਂ ਦਾ ਹੈ ਕੋਈ ਨਹੀਂਗਾ, ਇਹ ਤਾਂ ਆਜਮਪੁਰੇ ਰਹਿੰਦੇ ਨੇ। ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਹੁਣ ਚੱਕਾ ਕਿਉਂ ਜਾਮ ਕੀਤਾ?
ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ, ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਹੈ। ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
होना ही चाहिए।
ਘਰ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਸੀ ਨਾਲ, ਉਹ ਜਾ ਰਹੇ ਸੀ। ਆਹ ਵੇਖੋ ਖਲੋਤੀ ਲਾਗੇ। ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ, ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ। ਗੱਡੀ ਲੰਘ ਗਈ, ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ, ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ੍ਹ ਸਕੇ।
ਦਾ ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ, ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਦੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ, ਉਹ ਲੱਗੇ ਕਾਰਵਾਈ ਮੈਡੀਕਲ ਕੀਤੀ ਜਾਂਦੀ ਆ। ਬਾਕੀ ਹੁਣ ਵੇਖ ਲੈਂਦੇ ਆ।